ਕਿਸਾਨ ਦੋਸਤੋ, ਆਲੂਆਂ ਦੀ ਫਸਲ ਤੋਂ ਬਾਅਦ ਮੱਕੀ ਦੀ ਫਸਲ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ 'ਤੇ ਬੀਜੀ ਜਾਂਦੀ ਆ। ਇਸ ਵੇਲੇ ਮੱਕੀ ਦੀ ਬਿਜਾਈ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਪਿਛਲੇ ਸਾਲ ਬਹੁਤ ਜ਼ਿਆਦਾ ਝਾੜ ਮੱਕੀ ਦਾ ਕਿਸਾਨਾਂ ਦੇ ਵੱਲੋਂ ਲਿਆ ਗਿਆ, 45-50 ਕੁਇੰਟਲ ਤੱਕ ਝਾੜ ਮੱਕੀ ਦਾ ਕਿਸਾਨਾਂ ਨੇ ਲਿਆ ਅਤੇ ਇਸ ਵਾਰ ਵੀ ਵੱਧ ਤੋਂ ਵੱਧ ਝਾੜ ਦੇ ਵਾਸਤੇ ਕਿਸਾਨਾਂ ਦੇ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਖਾਦਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਦੋ ਦੋ ਗੱਟੇ DAP ਦੇ ਵਰਤੇ ਜਾ ਰਹੇ ਨੇ, ਪੋਟਾਸ਼ ਤੱਤ ਦੀ ਵਰਤੋਂ ਜਿਹੜੀ ਕੀਤੀ ਜਾ ਰਹੀ ਹੈ। ਬਿਨਾਂ ਸ਼ੱਕ ਜੇਕਰ ਆਪਾਂ ਝਾੜ ਲੈਣਾ ਤਾਂ ਆਪਾਂ ਨੂੰ ਖਾਦਾਂ ਦੀ ਵਰਤੋਂ ਕਰਨੀ ਪੈਂਦੀ ਆ। ਮੱਕੀ ਦੀ ਫਸਲ ਖਾਦਾਂ ਨੂੰ ਕਾਫੀ ਜ਼ਿਆਦਾ ਮੰਨਦੀ ਆ, ਇਸ ਕਰਕੇ ਵੱਧ ਤੋਂ ਵੱਧ ਜਿਹੜਾ ਜ਼ਿਮੀਂਦਾਰਾਂ ਦੇ ਵੱਲੋਂ ਖਾਦਾਂ ਦੀ ਹੁਣ ਵਰਤੋਂ ਕੀਤੀ ਜਾ ਰਹੀ ਆ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਖਾਦਾਂ ਦੀ ਜਿਹੜੀ ਵਰਤੋਂ ਆ ਕਿਸੇ ਹੱਦ ਤੱਕ ਹੀ ਜਾਇਜ਼ ਆ। ਜੇਕਰ ਆਪਾਂ ਨਜਾਇਜ਼ ਤਰੀਕੇ ਦੇ ਨਾਲ ਖਾਦ ਪਾਵਾਂਗੇ, ਉਹਦਾ ਫਾਇਦਾ ਦੀ ਥਾਂ 'ਤੇ ਨੁਕਸਾਨ ਹੋ ਸਕਦਾ। ਕੀ ਨੁਕਸਾਨ ਹੋ ਸਕਦਾ, ਕਿਉਂ ਝਾੜ ਘੱਟ ਸਕਦਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, ਮੱਕੀ ਬਿਨਾਂ ਸ਼ੱਕ ਕਾਫੀ ਜ਼ਿਆਦਾ ਝਾੜ ਦਿੰਦੀ ਹੈ, 45-50 ਕੁਇੰਟਲ ਤੱਕ ਝਾੜ ਦੇ ਸਕਦੀ ਆ, ਪਰ ਇਹਦਾ ਜਿਹੜਾ ਸਮਾਂ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ। ਮੱਕੀ ਦਾ ਜਿਹੜਾ ਬੈਸਟ ਟਾਈਮ ਆ ਉਹ 10 ਫਰਵਰੀ ਤੋਂ 25 ਫਰਵਰੀ ਤੱਕ ਆ। ਉਸ ਵੇਲੇ ਆਪਾਂ ਜਿਹੜੀ ਬਿਜਾਈ ਕਰਦੇ ਹਾਂ ਉਹ ਮਤਲਬ ਸਭ ਤੋਂ ਵਧੀਆ ਸਮਾਂ ਹੈ। ਉਸ ਵੇਲੇ ਆਪਾਂ ਜਿਹੜੀ ਖਾਦ ਪਾਉਂਦੇ ਹਾਂ ਉਹ ਤੋਂ ਵੱਧ ਝਾੜ ਲੈਣ ਦੇ ਵਾਸਤੇ ਪੂਰਾ ਯੋਗਦਾਨ ਉਹ ਆਪਣਾ ਪਾਉਂਦੀ ਹੈ। ਪਰ ਜਿਉਂ-ਜਿਉਂ ਆਪਾਂ ਅੱਗੇ ਨੂੰ ਚਲੇ ਜਾਵਾਂਗੇ ਤਿਉਂ-ਤਿਉਂ ਆਪਾਂ ਨੂੰ ਜ਼ਿਆਦਾ ਖੁਰਾਕ ਨੇ ਫਾਇਦਾ ਨਹੀਂ ਕਰਨਾ, ਕਿਉਂਕਿ ਅੱਗੇ ਜਾ ਕੇ ਕੀ ਹੈ, ਟੈਂਪਰੇਚਰ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਜਿਹੜੀ ਮੱਕੀ 25 ਫਰਵਰੀ ਤੱਕ ਆਪਾਂ ਬੀਜ ਰਹੇ ਹਾਂ, ਹੁਣ ਅੱਜ ਆਪਾਂ 24 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ, 25 ਫਰਵਰੀ ਤੱਕ 2-4 ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਤੁਸੀਂ ਹੁਣ ਜਿੰਨਾ ਮਰਜ਼ੀ ਖਾਦ ਖੁਰਾਕ ਜਿਹੜੀ ਪਾ ਲਓ, ਭਾਵੇਂ 1.5 ਗੱਟਾ ਪਾ ਲਓ, ਭਾਵੇਂ 2 ਗੱਟੇ DAP ਦੇ ਪਾ ਲਓ, ਉਹ ਰੰਗ ਦਿਖਾਊਗੀ, ਉਹਦੇ ਨਾਲ ਤੁਹਾਨੂੰ ਝਾੜ ਦੇ ਵਿੱਚ ਫਾਇਦਾ ਹੋਊਗਾ। ਪਰ ਜਿਵੇਂ ਤੁਸੀਂ ਮਾਰਚ ਦੇ ਵਿੱਚ ਅੱਗੇ ਜਾਓਗੇ, ਮਾਰਚ ਦੇ ਪਹਿਲੇ ਹਫ਼ਤੇ ਚਲੇ ਜਾਓਗੇ, ਤਾਂ ਫਿਰ ਜ਼ਿਆਦਾ ਜੇ ਆਪਾਂ DAP ਦੀ ਖਾਦ ਵਰਤੋਂ ਜਾਵਾਂਗੇ, ਉਹਨੇ ਵਰਤੀ ਜਾਵਾਂਗੇ, ਉਹਨੇ ਫਾਇਦੇ ਦੀ ਥਾਂ 'ਤੇ ਨੁਕਸਾਨ ਕਰ ਦੇਣਾ। ਕਿਉਂ? ਕਿਉਂਕਿ ਦੇਖੋ, ਜਦੋਂ ਆਪਾਂ 15 ਦਿਨ ਲੇਟ ਹੋ ਗਏ, 15 ਦਿਨ ਲੇਟ ਹੋਵਾਂਗੇ, ਮੱਕੀ ਨੇ 15 ਦਿਨ ਬਾਅਦ ਫਿਰ ਛੱਲੀ ਕੱਢਣੀ ਹੈ, ਸੂਤ ਕੱਢਣਾ, ਅਤੇ ਉਸ ਵੇਲੇ ਕੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਜਾਂਦਾ। ਟੈਂਪਰੇਚਰ ਮਈ ਦੇ ਅੱਧ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਨੇ। ਸੋ ਉਸ ਵੇਲੇ ਜਦੋਂ ਮੱਕੀ ਸੂਤ ਕੱਤਦੀ ਹੈ ਤਾਂ ਫਿਰ ਉਹਦੇ ਵਿੱਚ ਕੁਝ ਹਿੱਸਾ ਦਾਣਿਆਂ ਦਾ ਖਾਲੀ ਰਹਿ ਸਕਦਾ। ਕਿਉਂ? ਜੇ ਆਪਾਂ DAP ਜ਼ਿਆਦਾ ਵਰਤਦੇ ਹਾਂ, ਲੇਟ ਖਾਦ ਦੇ ਲੇਟ ਬੀਜੀ ਮੱਕੀ ਨੂੰ ਵੀ ਜ਼ਿਆਦਾ DAP ਪਾਉਂਦੇ ਹਾਂ, ਤਾਂ ਉਹਨੇ ਕੀ ਆ ਹੋਰ ਵੀ ਲੇਟ ਕਰ ਦੇਣਾ। ਜਿਹੜਾ ਛੱਲੀ ਆ ਜਿਹੜੀ ਉਹ ਹੋਰ ਲੇਟ ਹੋ ਜਾਂਦੀ ਆ, ਸੂਤ ਹੋਰ ਲੇਟ ਹੋ ਜਾਂਦਾ। ਸੋ ਜਦੋਂ ਹੋਰ ਲੇਟ ਹੁੰਦਾ ਤਾਂ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਉਹਨਾਂ ਦਿਨਾਂ ਦੇ ਵਿੱਚ।
ਸੋ ਇਸ ਕਰਕੇ ਕੋਈ ਉਦੋਂ ਆਪਾਂ ਨੂੰ ਜੇ ਆਪਾਂ ਲੇਟ ਜਿਹੜੀ ਮਾਰਚ ਦੇ ਪਹਿਲੇ ਹਫ਼ਤੇ ਬਿਜਾਈ ਕਰਦੇ ਹਾਂ, ਉਹਨੂੰ ਬਹੁਤ ਜ਼ਿਆਦਾ DAP ਪਾਉਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਉਹਦਾ ਉਲਟ ਨੁਕਸਾਨ ਹੋ ਸਕਦਾ। ਸੋ ਇਹ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਜਿਹੜੀ ਹੁਣ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਮੱਕੀ ਦੀ ਬਿਜਾਈ ਨਿਬੇੜ ਲੈਣੀ ਚਾਹੀਦੀ ਹੈ ਜਲਦੀ ਤੋਂ ਜਲਦੀ। ਜੇ ਫਿਰ ਅੱਗੇ ਆਪਣੀ ਐਂ ਤਾਂ ਹੁਣ ਕਿਸਾਨ ਮਾਰਚ ਦੇ ਮਹੀਨੇ ਅੱਧੇ ਮਾਰਚ ਤੱਕ ਮੱਕੀ ਦੀ ਬਿਜਾਈ ਕਰੀ ਜਾਂਦੇ ਨੇ, ਪਰ ਉਹ ਜਿਉਂ-ਜਿਉਂ ਲੇਟ ਹੁੰਦੀ ਆ ਤਿਉਂ ਤਿਉਂ ਇਹ ਪ੍ਰੋਬਲਮ ਆਉਂਦੀ ਆ। ਸੋ ਮੱਕੀ ਦੀ ਬਿਜਾਈ ਜਿਹੜੀ 25 ਫਰਵਰੀ, ਮੰਨ ਲਓ 28 ਫਰਵਰੀ ਮਹੀਨੇ ਤੱਕ ਜਿਹੜੀ ਆਪਾਂ ਬਿਜਾਈ ਕਰਦੇ ਹਾਂ, ਉਹਦੇ ਵਿੱਚ ਆਪਾਂ ਖਾਦ ਖੁਰਾਕ ਜਿਹੜੀ ਪਾ ਸਕਦੇ ਹਾਂ, ਉਹਦਾ ਫਾਇਦਾ ਹੋ ਸਕਦਾ ਜ਼ਿਆਦਾ ਖੁਰਾਕ ਦਾ। ਪਰ ਅੱਗੇ ਜਿਵੇਂ ਜਿਵੇਂ ਹੀ ਮਾਰਚ ਚੱਲਦਾ, ਜਿਵੇਂ ਜਿਵੇਂ ਲੇਟ ਕਰਾਂਗੇ ਤਿਉਂ ਤਿਉਂ ਜ਼ਿਆਦਾ ਖੁਰਾਕ ਨੇ ਫਾਇਦਾ ਨਹੀਂ ਕਰਨਾ, ਉਲਟਾ ਨੁਕਸਾਨ ਕਰਨਾ, ਕਿਉਂਕਿ ਅੱਗੇ ਜਾ ਕੇ ਹਾਈ ਟੈਂਪਰੇਚਰ ਦੇ ਵਿੱਚ ਮੱਕੀ ਪੱਕੂਗੀ ਤਾਂ ਜਿਹੜਾ ਉਹਦਾ ਝਾੜ ਦਾ ਨੁਕਸਾਨ ਹੋਊਗਾ। ਸੋ ਜੇ ਆਪਾਂ ਪਿੱਛੋਂ ਜ਼ਿਆਦਾ ਖਾਦ ਪਾਈ ਜਾਂਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ ਵੀ ਉਹਨੇ ਹੋਰ ਵੀ ਦਿਨ ਵੱਧ ਲੈਣੇ ਹੁੰਦੇ ਆ, ਪੱਕਣ ਦੇ ਦਿਨ ਜ਼ਿਆਦਾ ਹੋਰ ਵੱਧ ਲੈ ਜਾਂਦੀ ਆ। ਸੋ ਆਪਾਂ ਨੂੰ ਲੇਟ ਮੱਕੀ ਦੇ ਵਿੱਚ ਜ਼ਿਆਦਾ ਜਿਹੜਾ ਆਪਾਂ ਨੂੰ DAP ਵਾਲੀ ਖਾਦ ਪਾਉਣ ਦਾ ਫਾਇਦਾ ਨਹੀਂ। ਪੋਟਾਸ਼ ਤੱਤ ਤਾਂ 20-25 ਕਿਲੋ ਕਿਸਾਨ ਪਾਉਂਦੇ ਨੇ, ਉਹਨੇ ਤਾਂ ਆਪਾਂ ਨੂੰ ਫਾਇਦਾ ਕਰਨਾ। ਸੋ ਜਿਹੜਾ DAP ਹੁਣ ਆਪਾਂ ਵੱਧ ਤੋਂ ਵੱਧ DAP ਸਿੱਟੀ ਜਾਂਦੇ ਹਾਂ, ਉਹਦਾ ਆਪਾਂ ਨੂੰ ਪਿੱਛੋਂ ਆ ਕੇ ਕੋਈ ਫਾਇਦਾ ਨਹੀਂ ਹੋਣਾ। ਸੋ ਕਿੰਨਾ ਕੁ DAP ਜਿਹੜਾ ਹੁਣ ਆਪਾਂ ਜੇ ਆਪਾਂ ਹੁਣ ਜਿਹੜੀ 25 ਜਾਂ ਫਰਵਰੀ ਮਹੀਨੇ ਦੇ ਵਿੱਚ ਬਿਜਾਈ ਮੁਕਾ ਦੇਣੀ ਹੈ, ਉਹਦੇ ਵਿੱਚ ਆਪਾਂ ਜਿਹੜੇ ਤਾਂ ਵਧੀਆ ਭਾਰੇ ਡਾਕਰ ਤਕੜੇ ਖੇਤ ਹੈਗੇ ਆ, ਉਹਨਾਂ ਦੇ ਵਿੱਚ ਤਾਂ ਡੇਢ ਗੱਟਾ ਸੁਫੀਸ਼ੈਂਟ ਹੈ, ਬਹੁਤ ਹੈ। ਜਿਹੜਾ ਥੋੜ੍ਹੇ ਹਲਕੇ ਖੇਤ ਨੇ ਉੱਥੇ ਤੁਸੀਂ ਦੋ ਗੱਟਿਆਂ ਤੱਕ ਪਾ ਸਕਦੇ ਹੋ, ਅਤੇ ਉਸ ਤੋਂ ਅੱਗੇ ਜਾ ਕੇ ਫਿਰ ਤੁਹਾਨੂੰ ਇੱਕ ਗੱਟਾ ਜਾਂ ਡੇਢ ਗੱਟੇ ਨਾਲ ਹੀ ਕੰਮ ਚੱਲ ਜਾਣਾ। ਜ਼ਿਆਦਾ DAP ਨੇ ਤੁਹਾਨੂੰ ਕੋਈ ਬਾਹਲਾ ਰੰਗ ਨਹੀਂ ਦਿਖਾਉਣਾ, ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ, ਉਲਟਾ ਉਹਦਾ ਨੁਕਸਾਨ ਹੀ ਹੋਣਾ। ਸੋ ਇਹ ਗੱਲ ਨੂੰ ਜ਼ਰੂਰ ਧਿਆਨ ਵਿੱਚ ਰੱਖਿਓ, ਜਿਹੜੀ ਬਿਜਾਈ ਜਿੰਨੀ ਜਲਦੀ ਹੁਣ ਤੁਸੀਂ ਮੁਕਾ ਸਕਦੇ ਹੋ ਉਹਨੂੰ ਮੁਕਾ ਲਓ। ਜੇ ਮਾਰਚ ਦੇ ਪਹਿਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਬਿਜਾਈ ਤੁਸੀਂ ਲੈ ਕੇ ਜਾਂਦੇ ਹੋ, ਉੱਥੇ DAP ਵਗੈਰਾ ਜਿਹੜੀਆਂ ਖਾਦਾਂ ਨੇ ਫਿਰ ਇਹ ਬਹੁਤ ਜ਼ਿਆਦਾ ਵੱਧ ਮਾਤਰਾ 'ਚ ਪਾਉਣ ਦਾ ਇਹਦਾ ਫਾਇਦਾ ਨਹੀਂ ਹੋਣਾ, ਉਲਟਾ ਇਹਦਾ ਨੁਕਸਾਨ ਹੋਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।